ਪੰਜਾਬ ਸਰਕਾਰ ਵੱਲੋਂ ਜੋ ਫ੍ਰੀ ਸੇਵਾ, ਫ੍ਰੀ ਯਾਤਰਾ ਕਰਾਈ ਜਾਏਗੀ ਯਾਤਰੀਆਂ ਨੂੰ, ਉਸ ਤੋਂ ਬਾਅਦ ਜਿਹੜਾ ਸਫ਼ਰ ਹੋਏਗਾ ਕਿ 25 ਰੁਪਏ ਪਰ ਡੇ ਇੱਕ ਦਿਨ ਦਿਓ, ਤੁਸੀਂ ਸਾਰਾ ਦਿਨ ਏਸੀ ਬੱਸ ਦੇ ਵਿੱਚ ਅੰਮ੍ਰਿਤਸਰ ਘੁੰਮ ਸਕਦੇ ਹੋ।
ਏਸੀ ਹੈਗੀ ਹੈ, ਨਾਲ ਦੀ ਨਾਲ ਇਹ ਹੁਣ ਇਹ 3 ਮਹੀਨੇ ਫ੍ਰੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਚ ਵੀ ਕਿਰਾਏ ਦੇ ਵਿੱਚ ਛੁੱਟ ਹੈ।
ਪੰਜਾਬ ਸਰਕਾਰ ਦਾ ਜਿਹੜਾ ਕਿ ਸ਼ਹਿਰ ਵਾਸੀ ਸਹੂਲਤ ਵਾਸਤੇ।
ਹਾਂਜੀ, ਬਹੁਤ।
ਆਟੋਮੈਟਿਕ ਹੈ, ਜੀਪੀਐਸ ਨਾਲ ਕਨੈਕਟਡ ਹੈ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮਤਲਬ ਜਿਹਨੂੰ ਕਹਿ ਸਕਦੇ ਕਿ ਪੂਰੀ ਇੱਕ ਬਹੁਤ ਵਧੀਆ ਸਹੂਲਤ ਦਿੱਤੀ ਗਈ ਹੈ ਸਰਕਾਰ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਾਸਤੇ।
ਕਾਫੀ ਦੇਰ ਤੋਂ ਉਡੀਕੇ ਜਾ ਰਹੇ BRTS project ਨੂੰ ਮੁਕੰਮਲ ਤੌਰ ਤੇ ਸ਼ੁਰੂ ਕਰ ਦਿੱਤਾ ਗਿਆ ਹੈ। ਜਿਵੇਂ ਕਿ 93 ਏਸੀ ਬੱਸਾਂ ਪੰਜਾਬ ਸਰਕਾਰ ਵੱਲੋਂ ਇਸ ਵਿੱਚ ਚਲਾਈਆਂ ਗਈਆਂ ਹਨ ਤੇ ਸੁਰੱਖਿਆ ਦੇ ਲਿਹਾਜ਼ ਨਾਲ ਸਹੀ ਸਫ਼ਰ ਵਾਸਤੇ ਇਸ ਦੇ ਵਿੱਚ ਜੋ ਸੀਸੀਟੀਵੀ, ਜੀਪੀਐਸ, ਏਸੀ ਅਤੇ ਆਟੋਮੈਟਿਕ ਜੋ ਦਰਵਾਜ਼ੇ ਹਨ, ਉਹ ਲੱਗੇ ਹੋਏ ਹਨ। ਤੁਹਾਨੂੰ ਦੱਸਦੇ ਚੱਲੀਏ ਕਿ 3 ਮਹੀਨੇ ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਜੋ ਫ੍ਰੀ ਸੇਵਾ, ਫ੍ਰੀ ਯਾਤਰਾ ਕਰਾਈ ਜਾਏਗੀ ਯਾਤਰੀਆਂ ਨੂੰ, ਉਸ ਤੋਂ ਬਾਅਦ ਜਿਹੜਾ ਸਫ਼ਰ ਹੋਏਗਾ ਕਿ 25 ਰੁਪਏ ਪਰ ਡੇ ਇੱਕ ਦਿਨ ਦਿਓ, ਤੁਸੀਂ ਸਾਰਾ ਦਿਨ ਏਸੀ ਬੱਸ ਦੇ ਵਿੱਚ ਅੰਮ੍ਰਿਤਸਰ ਘੁੰਮ ਸਕਦੇ ਹੋ ਅਤੇ 750 ਰੁਪਏ ਦੇ ਵਿੱਚ ਇੱਕ ਮਹੀਨੇ ਦਾ ਪਾਸ ਬਣੇਗਾ। ਹਾਲਾਂਕਿ ਇਸ ਦੇ ਵਿੱਚ ਸਕੂਲ ਬੱਚਿਆਂ ਨੂੰ ਜੋ ਛੋਟ ਦਿੱਤੀ ਗਈ ਹੈ ਇਹਦੇ ਵਿੱਚ ਕਿ ਉਹ ਫ੍ਰੀ ਸਫ਼ਰ ਕਰ ਸਕਣਗੇ। ਜੋ ਕਾਲਜ ਦੇ ਵਿਦਿਆਰਥੀ ਹਨ, ਉਹਨਾਂ ਨੂੰ 66% ਜੋ ਲੈਸ ਹੋਏਗੀ ਔਰ ਜੋ ਸੀਨੀਅਰ ਸਿਟੀਜ਼ਨ ਉਹਨਾਂ ਨੂੰ 50% ਔਰ ਜੋ ਅਪੰਗ ਹਨ ਉਹਨਾਂ ਨੂੰ ਵੀ 50% ਇਸ ਦੇ ਵਿੱਚ ਲੈਸ ਮਿਲੇਗੀ। ਔਰ ਦੱਸਦੇ ਚੱਲੀਏ ਕਿ ਪੰਜਾਬ ਸਰਕਾਰ ਨੂੰ ਚਾਹੇ ਇਹਦੀ ਫ੍ਰੀ ਬੱਸ ਦੀ ਸੇਵਾ ਸਫ਼ਰ ਸ਼ੁਰੂ ਕਰ ਦਿੱਤਾ ਗਿਆ, ਲੇਕਿਨ ਫਿਰ ਵੀ ਇਸ ਬੱਸ ਵਿੱਚ ਲੋਕੀ ਅਜੇ ਸਫ਼ਰ ਨਹੀਂ ਕਰ ਰਹੇ ਹਨ। ਹਾਲਾਂਕਿ ਇਹਨਾਂ ਇਸ ਦੇ ਸੰਬੰਧੀ ਗੱਲਬਾਤ ਕਰਦੇ ਹਾਂ ਜੋ ਬੱਸ ਦੇ ਡਰਾਈਵਰ ਹਨ ਉਹਨਾਂ ਨਾਲ।
ਤੇ ਸਵਾਰੀਆਂ ਨੂੰ ਜਿਹੜੀ ਦਿੱਕਤ ਆਉਂਦੀ ਹੈ, ਉਹ ਇਸੇ ਚੀਜ਼ ਦੀ ਆਉਂਦੀ ਕਿ ਟਾਈਮ ਦੀ ਕਮੀ ਹੁੰਦੀ ਹੈ ਉਹਨਾਂ ਕੋਲ। ਇਹਦਾ ਵੱਖਰਾ ਇੱਕ ਕੋਰੀਡੋਰ ਬਣਿਆ ਹੋਇਆ ਹੈ, ਜਿਹੜਾ ਐਂਡ ਟੂ ਐਂਡ ਬੱਸ ਹੈ, India Gate to entry gate 40 minute ਦੇ ਵਿੱਚ ਜਿਹੜਾ ਸਫ਼ਰ ਤੈਅ ਕਰ ਲੈਂਦੀ ਹੈ। ਹਾਲਾਂਕਿ ਜੇ ਆਪਾਂ ਮੋਟਰਸਾਈਕਲ ਜਾਂ ਕਿਸੇ ਹੋਰ ਵਹੀਕਲ ਤੇ ਜਾਂਦੇ ਆ, ਆਪਾਂ ਨੂੰ 1.5 ਘੰਟਾ ਲੱਗ ਜਾਂਦਾ ਉਸ ਚੀਜ਼ ਤੇ। ਪਹਿਲੀ ਚੀਜ਼ ਇਹ, ਉਸ ਤੋਂ ਬਾਅਦ 'ਚ ਇਹ ਬੱਸ ਏਸੀ ਹੈਗੀ ਆ, ਨਾਲ ਦੀ ਨਾਲ ਇਹ ਹੁਣ ਇਹ 3 ਮਹੀਨੇ ਫ੍ਰੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਚ ਵੀ ਕਿਰਾਏ ਦੇ ਵਿੱਚ ਛੁੱਟ ਹੈ। ਆਟੋਮੈਟਿਕ ਹੈ, ਜੀਪੀਐਸ ਨਾਲ ਕਨੈਕਟਡ ਹੈ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮਤਲਬ ਜਿਹਨੂੰ ਕਹਿ ਸਕਦੇ ਕਿ ਪੂਰੀ ਇੱਕ ਬਹੁਤ ਵਧੀਆ ਸਹੂਲਤ ਦਿੱਤੀ ਗਈ ਹੈ ਸਰਕਾਰ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਾਸਤੇ।
ਤੁਹਾਡੀ ਮੈਂ ਦੇਖ ਰਿਹਾ ਡਰੈਸ ਵੀ ਕੋਈ ਸਪੈਸ਼ਲ ਬਣਾਈ ਗਈ, ਜਿਸ ਤਰ੍ਹਾਂ ਤੁਸੀਂ ਡਰੈਸ ਪਾਈ ਹੋਈ ਹੈ, ਇਹ ਡਰੈਸ ਕੋਡ ਵੀ ਤੁਹਾਡੇ ਤੇ ਕੋਈ ਲਾਗੂ ਕੀਤਾ ਗਿਆ ਤੁਹਾਡੇ?
ਬਿਲਕੁਲ ਜੀ, ਇਹ ਡਰੈਸ ਕੋਡ ਸਾਡੀ ਕੰਪਨੀ ਵੱਲੋਂ ਸਾਨੂੰ ਲਾਗੂ ਕੀਤਾ ਗਿਆ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, I card ਹੈ, ਨੇਮ ਪਲੇਟ ਹੈ, ਪੂਰਾ ਡਰੈਸ ਕੋਡ ਹੈ ਸਾਡਾ। ਇੱਕ ਸਾਨੂੰ ਵੱਖਰੀ ਪਹਿਚਾਣ ਦਿੱਤੀ ਗਈ ਹੈ ਕੰਪਨੀ ਵੱਲੋਂ।
ਤੁਸੀਂ ਦੱਸੋ ਕਿ ਤੁਹਾਨੂੰ ਜੋ ਸਪੀਡ ਦੇ ਲਿਮਿਟ ਕੋਈ ਹੈਗੀ ਹੈ ਇਸ ਬੱਸ ਦੇ ਵਿੱਚ?
ਬਿਲਕੁਲ ਜੀ, ਇਸ ਦੇ ਵਿੱਚ ਆਪਾਂ ਕੋਰੀਡੋਰ ਦੇ ਵਿੱਚ 40 ਤੋਂ ਉੱਪਰ ਜਿਹੜੀ ਹੈ ਬੱਸ ਨਹੀਂ ਲੈ ਕੇ ਜਾ ਸਕਦੇ। 40, ਮੈਕਸਿਮਮ 40 ਦੀ ਸਪੀਡ ਜਿਹੜੀ ਉਹ ਸਾਡੀ ਟਰੇਸ ਹੋ ਰਹੀ ਹੈ ਆਪਣੇ ਡਿਪੂ ਦੇ ਵਿੱਚ।
ਹੋਰ ਇਸ ਤੋਂ ਇਲਾਵਾ ਜੋ ਸ਼ਹਿਰ ਵਾਸੀਆਂ ਨੂੰ ਉਹਨਾਂ ਨੂੰ ਇਸ ਦੇ ਨਾਲ ਕੀ ਸਹੂਲਤ ਮਿਲ ਸਕਦੀ ਹੈ, ਕੀ ਫਾਇਦਾ ਹੋਏਗਾ ਇਸ ਨਾਲ ਇਹਨਾਂ ਨੂੰ?
ਸਭ ਤੋਂ ਪਹਿਲਾਂ ਜਿੱਦਾਂ ਤਾਂ ਸੀਗੇ ਟਾਈਮ ਦੀ ਬਚਤ, ਪਲੱਸ ਨਾਲ ਜਿਹੜਾ ਆਪਣਾ ਗਰਮੀ ਦੇ ਵਿੱਚ ਏਸੀ ਦੀ ਸੁਵਿਧਾ ਇਸ ਦੇ ਵਿੱਚ, ਨਾਲ ਦੀ ਨਾਲ ਦੇਖੋ ਬੱਚੇ ਛੋਟੇ ਛੋਟੇ ਜਿਹੜੇ ਸਕੂਲ ਜਾਣ ਵਾਲੇ, ਉਹਨਾਂ ਵਾਸਤੇ ਜਿਹੜੀ ਹੈ ਹਮੇਸ਼ਾ ਲਈ ਫ੍ਰੀ ਕਰ ਦਿੱਤੀ ਗਈ ਹੈ। ਇਹ ਚੀਜ਼ਾਂ ਜਿਹੜੀਆਂ ਇਹ ਮਤਲਬ ਸ਼ਹਿਰ ਵਾਸੀਆਂ ਨੂੰ ਜਿਹੜੀਆਂ ਨੇ ਗਿਫਟ ਦੇ ਵਿੱਚ ਦਿੱਤੀਆਂ ਗਈਆਂ ਸਰਕਾਰ।
ਹੁਣ ਕੁਝ ਸਵਾਰੀਆਂ ਹਨ, ਉਹਨਾਂ ਨਾਲ ਜੋ ਕਰਦੇ ਹਾਂ ਕਿ ਜੋ ਇਸ ਵਿੱਚ ਸਫ਼ਰ ਕਰ ਰਹੇ ਹਨ, ਉਹਨਾਂ ਨੂੰ ਕੀ ਲੱਗਦਾ ਹੈ। ਜੀ ਮੈਮ, ਕੀ ਨਾਮ ਤੁਹਾਡਾ?
ਚਰਨਦੀਪ।
ਚਲੋ ਜੀ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇਸ ਬੱਸ ਵਿੱਚ ਸਫ਼ਰ ਕਰ ਰਹੇ ਹੋ?
ਵਧੀਆ ਫੀਲ ਹੋ ਰਿਹਾ।
ਤੁਹਾਨੂੰ ਲੱਗਦਾ ਕਿ ਇੱਕ ਅੱਛਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ, ਜਿਹੜਾ ਕਿ ਸ਼ਹਿਰ ਵਾਸੀ ਸਹੂਲਤ ਵਾਸਤੇ?
ਹਾਂਜੀ, ਬਹੁਤ।
ਪਰ ਫਿਰ ਵੀ ਦੇਖਿਆ ਜਾਏ ਕਿ ਸਵਾਰੀਆਂ ਘੱਟ ਸਫ਼ਰ ਕਰ ਰਹੇ ਹਨ ਇਹਦੇ ਵਿੱਚ।
ਅਜੇ ਪਤਾ ਨਹੀਂ ਨਾ, ਜਦੋਂ ਜਦੋਂ ਪਤਾ ਲੱਗੇਗਾ ਫਿਰ ਕਾਫੀ ਹੋ ਗਿਆ।
ਹੋਰ ਵੀ ਜੀ ਸਾਡੇ ਨਾਲ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਸਕੂਲ ਦੇ ਜੋ ਤੁਸੀਂ ਦੇਖ ਸਕਦੇ ਹੋ, ਸਕੂਲ ਦਾ ਜੋ ਸਟੂਡੈਂਟ ਹੈ ਉਹ ਸਾਡੇ ਨਾਲ ਹੈ।
ਅਫਤਾਬ।
ਅਫਤਾਬ ਜੀ, 3 ਮਹੀਨੇ ਉਸ ਤੋਂ ਬਾਅਦ ਵੀ ਸਕੂਲੀ ਬੱਚਿਆਂ ਨੂੰ ਫ੍ਰੀ ਸਫ਼ਰ ਕਰਨ ਦੀ ਸਹੂਲਤ ਦਿੱਤੀ ਗਈ ਹੈ। ਕੀ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਪੰਜਾਬ ਸਰਕਾਰ ਦਾ ਇਹ ਫੈਸਲਾ ਹੈ?
ਇਹ ਫੈਸਲਾ ਹੈ ਪੰਜਾਬ ਸਰਕਾਰ ਦਾ ਕਿ ਬੱਚਿਆਂ ਲਈ ਫ੍ਰੀ ਕੀਤਾ ਗਿਆ ਹੈ।
ਔਰ ਤੁਸੀਂ ਇੱਕ ਹੋਰ ਨਾਲ ਸਾਡੇ ਹਨ, ਯਾਰ, ਕੀ ਨਾਂ ਹੈ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਨਾਮ।
ਮਨਪ੍ਰੀਤ ਜੀ, ਉਹ ਬੱਸ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜਿਸ ਤਰ੍ਹਾਂ ਕਿ 3 ਮਹੀਨੇ ਫ੍ਰੀ ਹੈ, ਉਸ ਤੋਂ ਬਾਅਦ ਸਿਰਫ 25 ਰੁਪਏ ਜੋ ਇੱਕ ਇਨਸਾਨ ਨੂੰ ਇੱਕ ਦਿਨ ਦਾ ਸਫ਼ਰ ਦੇਣਗੇ, ਤੁਹਾਨੂੰ ਲੱਗਦਾ ਕਿ ਅੱਛੀ ਸ਼ੁਰੂਆਤ ਹੈ?
ਬਹੁਤ ਵਧੀਆ ਸ਼ੁਰੂਆਤ ਹੈ, ਕਿਉਂਕਿ ਇਹਦੇ ਨਾਲ ਕਾਫੀ ਟ੍ਰੈਫਿਕ ਦੇ ਵਿੱਚ ਜਿਹੜਾ ਆਟੋ ਵਗੈਰਾ ਇੱਧਰ ਕੀ ਪ੍ਰੋਬਲਮ ਖੜੀ ਹੁੰਦੀ ਸੀ, ਵੀ ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਗਈ, ਨਾਲੇ ਲੋਕਾਂ ਨੂੰ ਸੇਵਾਵਾਂ ਪੂਰੀਆਂ ਮਿਲਣਗੀਆਂ।
ਕਾਫੀ ਅੱਛੀ ਸ਼ੁਰੂਆਤ ਸਰਕਾਰ ਦੀ ਉਹਨਾਂ ਵੱਲੋਂ ਜੋ ਇਹ ਬੱਸ ਜੋ ਸਰਵਿਸ ਸ਼ੁਰੂ ਕੀਤੀ ਗਈ ਹੈ, ਇਸ ਦੇ ਨਾਲ ਬਚਤ ਹੋਏਗੀ ਤੇ ਉਹ ਜਲਦੀ ਆਪਣੇ ਸਫ਼ਰ ਤੇ ਆਪਣੇ ਪਹੁੰਚ ਸਕਣਗੇ। ਕੈਮਰਾਮੈਨ ਮਨੀ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।